ਸੋ ਇਹਨਾਂ ਦੋ ਨਾਵਲਾਂ ਨੂੰ ਪੜ੍ਹਨ ਤੋਂ ਬਾਅਦ ਸ਼ਾਇਦ ਸੋਚ ਸਾਡੇ ਸਮਾਜ ਦੀ ਚੇਂਜ ਹੋ ਸਕਦੀ ਹੈ। ਪ੍ਰੀਤ ਕੈਂਠ ਜੀ ਦੀ ਲਿਖਣੀ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ ਤੇ ਮੈਨੂੰ ਲੱਗਦਾ ਹੈ ਕਿ ਅਪਸਰਾ ਕਿਤਾਬ ਦੀ ਜੇ ਮੈਂ ਗੱਲ ਕਰਾਂ ਤੇ ਹਰੇਕ ਕੁੜੀ ਦੇ ਅੰਦਰ ਇੱਕ ਅਪਸਰਾ, ਹਰੇਕ ਕੁੜੀ ਦੇ ਅੰਦਰ ਇੱਕ ਉਹ ਜੱਸੋ ਨਾਮ ਦਾ ਕੈਰੈਕਟਰ ਹੈਗਾ, ਜਿਹਨੂੰ ਦੁਨੀਆ ਬਹੁਤ ਕੁਝ ਕਹਿੰਦੀ ਆ, ਬਟ ਕਿਤੇ ਨਾ ਕਿਤੇ ਕਿਸੇ ਜਗ੍ਹਾ ਤੇ ਜਾ ਕੇ, ਜ਼ਿੰਦਗੀ ਦੇ ਕਿਸੇ ਪੁਆਇੰਟ ਤੇ ਜਾ ਕੇ ਉਹਦਾ ਜਿਹੜਾ ਸਬਰ ਦਾ ਬੰਨ੍ਹ ਹੈ ਟੁੱਟ ਜਾਂਦਾ ਹੈ ਤੇ ਉਹ ਫਿਰ ਅਪਸਰਾ ਬਣ ਜਾਂਦੀ ਹੈ। ਤੇ ਐਕਚੁਅਲੀ ਦੇ ਵਿੱਚ ਕੁੜੀਆਂ ਕਿੰਨੀਆਂ ਜ਼ਿਆਦਾ ਸਟਰੋਂਗ ਹੁੰਦੀਆਂ ਨੇ, ਤੁਹਾਨੂੰ ਅਪਸਰਾ ਕਿਤਾਬ ਪੜ੍ਹਨ ਤੋਂ ਬਾਅਦ ਪਤਾ ਲੱਗੇਗਾ। ਮੈਂ ਚਾਹਾਂਗੀ ਕਿ ਸਾਰੇ ਨੌਜਵਾਨ ਇਹ ਕਿਤਾਬ ਇੱਕ ਵਾਰ ਜ਼ਰੂਰ ਪੜ੍ਹਨ। ਤੇ ਜੇ ਅਸੀਂ ਗੱਲ ਕਰੀਏ ਮੈਰੀ ਤੇ ਗਾਲਿਬ ਦੀ, ਤੇ ਇਹ ਕਿਤਾਬ ਮੈਨੂੰ ਲੱਗਦਾ ਕਿ ਇਹ ਸਿਰਫ ਇੱਕ ਕੁੜੀ ਦੀ ਕਹਾਣੀ ਨਹੀਂ ਹੈ। ਇਹਦੇ ਵਿੱਚ ਮੈਨੂੰ ਲੱਗਦਾ ਗਾਲਿਬ ਵਰਗਾ ਮੁੰਡਾ ਹਰੇਕ ਕੁੜੀ ਦੀ ਜ਼ਿੰਦਗੀ 'ਚ ਹੋਣਾ ਬਹੁਤ ਜ਼ਰੂਰੀ ਹੈ, ਚਾਹੇ ਉਹ ਭਰਾ ਦੇ ਰੂਪ 'ਚ ਹੋਵੇ, ਚਾਹੇ ਉਹ ਇੱਕ ਬਾਪ ਦੇ ਰੂਪ 'ਚ ਹੋਵੇ। ਤੇ ਭਗਵਾਨ ਸਿੰਘ ਨਾਂ ਦਾ ਕੈਰੈਕਟਰ ਜਿਹੜਾ ਇੱਕ ਬਾਪ ਦਾ ਕੈਰੈਕਟਰ ਹੈ ਇਸ ਪੂਰੇ ਨਾਵਲ ਦੇ ਅੰਦਰ, ਮੈਨੂੰ ਲੱਗਿਆ ਕਿ ਸ਼ਾਇਦ ਉਹੋ ਜਿਹਾ ਬਾਪ ਹਰ ਕੁੜੀ ਡਿਜ਼ਰਵ ਕਰਦੀ ਹੈ, ਕਿਉਂਕਿ ਗਲਤੀਆਂ ਸਾਡੇ ਕੋਲੋਂ ਹੋ ਜਾਂਦੀਆਂ ਨੇ, ਹਰੇਕ ਇਨਸਾਨ ਤੋਂ ਜ਼ਿੰਦਗੀ 'ਚ ਗਲਤੀਆਂ ਹੁੰਦੀਆਂ ਨੇ। ਤੇ ਉਸ ਬਾਪ ਨੇ ਕਿੱਦਾਂ ਦੁਨੀਆ ਨੇ ਉਹਨੂੰ ਇੰਨਾ